ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਕਿਹਾ ਕਿ ਭਾਈ ਮੰਨੇ ਕੀ ਗਤ ਕਹੀ ਨਾ ਜਾਏ, ਤਾਂ ਸਿੱਧਾਂ ਨੇ ਸਵਾਲ ਕੀਤਾ ਕਿ ਮਹਾਰਾਜ, ਤੁਸੀਂ ਕਿਹਾ ਹੈ ਕਿ ਮੰਨੇ ਦੀ ਜਿਹੜੀ ਗਤ ਕਹੀ ਨਹੀਂ ਜਾ ਸਕਦੀ ਹੈ, ਤਾਂ ਕਿਰਪਾ ਕਰੋ ਐਸੀ ਵਿਚਾਰ ਦੱਸੋ, ਸੌਖੇ ਢੰਗ ਦੇ ਦੁਆਰਾ ਦੱਸੋ ਜਾਂ ਕਿਸੇ ਵੀ ਤਰੀਕੇ ਦੇ ਦੁਆਰਾ ਦੱਸੋ ਜਿਹੜੀ ਸਾਡੀ ਸੁਰਤ ਦੇ ਵਿੱਚ ਆ ਜਾਵੇ, ਸਾਡੀ ਸਮਝ ਦੇ ਵਿੱਚ ਆ ਜਾਵੇ। ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਿਹੜੀ ਅੱਜ ਦੀ ਜਿਹੜੀ ਪੌੜੀ ਤੇਰ੍ਹਵੀਂ ਪੌੜੀ ਦੀ ਆਪਾਂ ਵਿਚਾਰ ਸਾਂਝੀ ਕਰਨੀ ਹੈ, ਗੁਰੂ ਮਹਾਰਾਜ ਜੀ ਕਿਰਪਾ ਕਰਨ। ਮਹਾਰਾਜ ਜੀ ਪਹਿਲੀ ਪੰਕਤੀ ਦੇ ਅੰਦਰ ਫਰਮਾਉਂਦੇ ਹਨ, ਮੰਨੈ ਸੁਰਤ ਹੋਵੈ ਮਨ ਬੁੱਧ। ਜਿਹੜਾ ਗੁਰਬਾਣੀ ਨੂੰ ਪਹਿਲਾਂ ਸੁਣ ਲੈਂਦਾ ਹੈ, ਸੁਣ ਕਰਕੇ ਮੰਨ ਲੈਂਦਾ ਹੈ, ਭਾਵ ਗੁਰੂ ਦੇ ਬਚਨਾਂ ਨੂੰ ਪਹਿਲਾਂ ਸੁਣਨਾ ਹੈ, ਸੁਣਨ ਤੋਂ ਬਾਅਦ ਜਿਹੜਾ ਮੰਨ ਲੈਂਦਾ ਹੈ, ਉਸ ਦੇ ਉੱਤੇ ਕਿਰਪਾ ਕੀ ਹੁੰਦੀ ਹੈ? ਮੰਨੈ ਸੁਰਤ ਹੋਵੈ ਮਨ ਬੁੱਧ, ਮਨ ਦੇ ਅੰਦਰ ਬੁੱਧ ਦਾ ਪ੍ਰਕਾਸ਼ ਹੋ ਜਾਂਦਾ ਹੈ, ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਜਿਹੜਾ ਦੁਨੀਆ ਦੇ ਵਿੱਚ ਵਾਹਿਗੁਰੂ ਪਰਮਾਤਮਾ ਬਿਰਧਮਾਨ ਹੈ, ਉਹ ਸਾਖਿਆਤਕਾਰ ਹੋ ਜਾਂਦਾ ਹੈ। ਦੂਸਰੇ ਸ਼ਬਦਾਂ ਦੇ ਵਿੱਚ ਆਪਾਂ ਅਰਥ ਇਹ ਕਰੀਏ, ਸੋ ਸੁਰਤ ਜਿਹੜਾ ਸ਼ਬਦ ਹੈ ਦੋ ਸ਼ਬਦਾਂ ਦਾ ਮੇਲ ਹੈ, ਸੋ ਤੇ ਰਤ। ਸੋ ਦਾ ਮਤਲਬ ਹੁੰਦਾ ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਅਕਾਲ ਪੁਰਖ, ਉਹ ਪ੍ਰਭੂ, ਉਹ ਈਸ਼ਵਰ। ਰਤ ਦਾ ਭਾਵ ਹੁੰਦਾ ਪ੍ਰੀਤੀ। ਕਹਿੰਦਾ ਜਿਹੜਾ ਵਾਹਿਗੁਰੂ ਪਰਮਾਤਮਾ ਦੇ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਹੈ, ਪਰਮਾਤਮਾ ਦੇ ਹੁਕਮ ਨੂੰ ਮੰਨ ਲੈਂਦਾ, ਉਸਦੇ ਹੁਕਮ ਦੇ ਅੰਦਰ ਆ ਜਾਂਦਾ ਹੈ, ਉਸਦੇ ਮਨ ਤੇ ਬੁੱਧ ਦੇ ਦੁਆਰਾ ਉਹ ਕੀ ਕਰਦਾ ਹੈ? ਉਸ ਪਰਮਾਤਮਾ ਦੇ ਨਾਲ ਪ੍ਰੀਤੀ ਪਾ ਲੈਂਦਾ ਹੈ, ਵਿਵੇਕਸ਼ੀਲ ਉਹ ਬਣ ਜਾਂਦਾ ਹੈ, ਸੁਰਤ ਦੇ ਅੰਦਰ ਵਾਹਿਗੁਰੂ ਪਰਮਾਤਮਾ ਵਸ ਜਾਂਦਾ ਹੈ, ਉਸ ਪਰਮਾਤਮਾ ਦੀ ਉਸ ਨੂੰ ਸੋਝੀ ਆ ਜਾਂਦੀ ਹੈ। ਅੱਗੇ ਮਹਾਰਾਜ ਜੀ ਫਰਮਾਉਂਦੇ ਹਨ, ਮੰਨੈ ਸਗਲ ਭਵਨ ਕੀ ਸੁਧ। ਜਿਹੜਾ ਕਹਿੰਦੇ ਵਾਹਿਗੁਰੂ ਪਰਮਾਤਮਾ ਨੂੰ ਮੰਨ ਲੈਂਦਾ ਹੈ, ਉਸਦੇ ਹੁਕਮ ਨੂੰ ਮੰਨ ਲੈਂਦਾ ਹੈ, ਉਸਦੇ ਨਾਮ ਨੂੰ ਮੰਨ ਲੈਂਦਾ ਹੈ, ਉਸ ਨੂੰ ਸਗਲ ਭਵਨ, ਸਗਲ ਤੋਂ ਭਾਵ ਸਾਰੇ, ਭਵਨ ਤੋਂ ਭਾਵ ਹੈ ਜਿਸ ਤਰ੍ਹਾਂ ਗ੍ਰੰਥਾਂ ਦੇ ਅੰਦਰ ਇਸ ਦਾ ਅਰਥ ਭਵਨ ਦਾ ਲੋਕ ਵੀ ਕੀਤਾ ਹੈ, ਚੌਦਾਂ ਭਵਨ ਤੇ ਚੌਦਾਂ ਲੋਕਾਂ ਦੀ ਗੱਲ ਕੀਤੀ ਹੈ। ਉਸ ਦੀ ਸੋਝੀ, ਸੁਧ ਤੋਂ ਭਾਵ ਸੋਝੀ ਹੋ ਜਾਂਦੀ ਹੈ। ਨਾਲ ਦੂਸਰਾ ਅਰਥ ਇਹ ਹੈ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਦੁਆਰਾ ਜਿਨ੍ਹਾਂ ਨੇ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਮੰਨ ਲਿਆ ਹੈ, ਉਹਨਾਂ ਨੂੰ ਸਗਲ ਭਵਨ ਤੋਂ ਸਾਰੀ ਜਗ੍ਹਾ ਦੀ ਜਿਹੜੀ ਸੋਝੀ ਹੋ ਜਾਂਦੀ ਹੈ। ਇਤਿਹਾਸ ਦੇ ਵਿੱਚ ਜਿਹੜੀ ਸਾਖੀ ਹੈ, ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਨੇ, ਜਿਨ੍ਹਾਂ ਨੇ ਉਹ ਅਵਸਥਾ ਦੇ ਵਿੱਚ ਸੇਵਾ ਕੀਤੀ ਹੈ, ਬਾਰਾਂ ਸਾਲ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੇ ਸ਼ਰਨ ਦੇ ਵਿੱਚ ਜਾ ਕਰਕੇ ਸੇਵਾ ਕੀਤੀ। ਬਹੱਤਰ ਸਾਲ ਦੀ ਉਮਰ ਹੈ, ਬਿਆਸੇ ਤੋਂ ਗਾਗਰਾਂ ਭਰ ਕਰਕੇ ਲਿਆਉਂਦੇ ਹਨ, ਜਲ ਦੀ ਸੇਵਾ ਕਰਦੇ ਹਨ। ਇਹ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਨੇ ਇੰਨੀ ਸੇਵਾ ਕੀਤੀ, ਬਾਰਾਂ ਸਾਲ ਜਿਹੜੀ ਸੇਵਾ ਕੀਤੀ, ਉਹ ਸੇਵਕ ਤੋਂ ਸੁਆਮੀ ਬਣ ਗਏ, ਭਾਵ ਗੁਰੂ ਬਣ ਗਏ, ਅਗਲੇ ਗੁਰੂ ਹਨ ਜਿਹੜੇ ਉਹ ਬਣ ਗਏ ਹਨ।
ਉਧਰ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੇ ਜਿਹੜੇ ਚਾਰ ਸੰਤਾਨਾਂ ਹਨ, ਦੋ ਬੇਟੀਆਂ ਹਨ, ਦੋ ਬੇਟੇ ਹਨ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਇਹ ਜਿਹੜੇ ਦੋ ਪੁੱਤਰ ਹਨ, ਦੋ ਬੇਟੀਆਂ ਹਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦਾ। ਹੁਣ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਗੁਰਗੱਦੀ ਦੇ ਉੱਤੇ ਬਿਠਾ ਦਿੱਤਾ ਗਿਆ ਤਾਂ ਕਹਿੰਦੇ ਹਨ ਪੁੱਤਰਾਂ ਦੀ ਤਾਂ ਈਰਖਾ ਕਰਨੀ ਬਣਦੀ ਹੈ। ਉਹਨਾਂ ਨੇ ਈਰਖਾ ਕਰਨੀ ਗੁਰੂ ਦੇ ਨਾਲ ਸ਼ੁਰੂ ਕਰ ਦਿੱਤੀ ਹੈ। ਉਹ ਗੁਰੂ ਨੂੰ ਮੰਦਾ ਚੰਗਾ ਵੀ ਬੋਲਦੇ ਹਨ, ਕਿਉਂਕਿ ਜਿਹੜੀ ਕਾਰ ਭੇਟਾ ਗੁਰੂ ਅੰਗਦ ਦੇਵ ਜੀ ਮਹਾਰਾਜ ਜੀਆਂ ਦੇ ਪਹਿਲਾਂ ਦਰਬਾਰ ਦੇ ਵਿੱਚ ਆਇਆ ਜਾਇਆ ਕਰਦੀ ਸੀ, ਉਹ ਉਹਨਾਂ ਨੂੰ ਵਰਤਣ ਨਹੀਂ ਮਿਲਿਆ ਕਰਦੀ ਸੀ, ਵਰਤ ਲਿਆ ਕਰਦੇ ਸਨ। ਹੁਣ ਕੀ ਹੋ ਗਿਆ, ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਬਣ ਗਏ ਹਨ। ਜਿਹੜੀ ਕਾਰ ਭੇਟਾ ਹੈ ਗੁਰੂ ਅਮਰਦਾਸ ਜੀ ਮਹਾਰਾਜ ਜੀਆਂ ਦੇ ਦਰ ਦੇ ਉੱਤੇ ਉਹਨਾਂ ਦੇ ਅੱਗੇ ਚੜ੍ਹਨੀ ਸ਼ੁਰੂ ਹੋ ਗਈ ਹੈ। ਉਹਨਾਂ ਨੂੰ ਕੁਝ ਨਹੀਂ ਮਿਲਿਆ। ਈਰਖਾ ਦੇ ਵਸ ਹੋ ਕਰਕੇ ਇੱਕ ਦਿਨ ਜਿਹੜਾ ਭਾਈ ਦਾਤੂ ਜੀ ਨੇ ਉਹ ਦਰਬਾਰ ਦੇ ਵਿੱਚ ਗੋਇੰਦਵਾਲ ਸਾਹਿਬ ਆਏ ਹਨ। ਦਰਬਾਰ ਸਜਿਆ ਹੋਇਆ, ਅੱਖਾਂ ਮੀਟ ਕਰਕੇ ਅੰਤਰ ਧਿਆਨ ਹੋ ਕਰਕੇ ਸੰਗਤਾਂ ਵੀ ਨਾਮ ਜਪ ਰਹੀਆਂ ਹਨ, ਉਹ ਬੈਠੇ ਹਨ। ਭਾਈ ਦਾਤੂ ਜੀ ਕੀ ਕਰਦਾ ਹੈ, ਦੱਬੇ ਪੈਰੀ ਆਉਂਦਾ ਹੈ, ਹੌਲੀ ਹੌਲੀ ਸੰਗਤ ਦੇ ਵਿੱਚੋਂ ਲੰਘਦਾ ਹੋਇਆ ਆ ਕਰਕੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਲੱਤ ਮਾਰਦਾ ਹੈ ਬੜੀ ਜ਼ੋਰ ਦੀ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਅੱਖ ਖੁੱਲਦੀ ਹੈ, ਪਰੇ ਜਾ ਕਰਕੇ ਡਿੱਗਦੇ ਹਨ। ਹੁਣ ਸੁਭਾਵਿਕ ਹੈ ਜਦੋਂ ਗੁਰੂ ਦੇ ਕੋਈ ਲੱਤ ਮਾਰੇ ਆ ਕਰਕੇ ਤਾਂ ਸੰਗਤ ਦਾ ਗੁੱਸਾ ਹੋਣਾ ਜਾਇਜ਼ ਹੈ। ਸੰਗਤ ਜਿਹੜੀ ਹੈ ਉਹ ਹਫੜਾ ਦਫੜੀ ਮਚੀ ਹੈ। ਸੰਗਤ ਜੋ ਭੱਜ ਨੱਠ ਕਰਨ ਲੱਗੀ, ਫੜਨ ਲੱਗੀ ਭਾਈ ਦਾਤੂ ਜੀ ਨੂੰ, ਤਾਂ ਕਹਿੰਦੇ ਹਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਰੋਕ ਦਿੱਤਾ ਹੈ। ਸਾਡੀ ਹਾਲਤ ਅੱਜ ਦੇਖੋ, ਸਾਨੂੰ ਕੋਈ ਥੋੜਾ ਜਿਹਾ ਕੋਈ ਕਹਿ ਦੇਵੇ ਅਸੀਂ ਅਗਲੇ ਦੇ ਗਲ ਪੈਣ ਤੱਕ ਜਾਂਦੇ ਹਾਂ, ਕੱਪੜੇ ਪਾੜਨ ਤੱਕ ਜਾਂਦੇ ਹਾਂ। ਗੁਰੂ ਨੇ ਸਾਨੂੰ ਨਿਮਰਤਾ ਸਿਖਾਈ ਹੈ। ਗੁਰੂ ਹੋ ਕਰਕੇ ਗੁਰਗੱਦੀ ਤੇ ਬੈਠਾ ਹੋਵੇ ਮਹਾਰਾਜ ਤੇ ਸੰਗਤ ਉਹਨਾਂ ਦੇ ਸਾਹਮਣੇ ਬੈਠੀ ਹੋਵੇ ਤੇ ਉਹਦੇ ਲੱਤ ਮਾਰੀ ਜਾਏ ਤੇ ਫਿਰ ਵੀ ਇੰਨੀ ਨਿਮਰਤਾ ਸੰਗਤ ਨੂੰ ਰੋਕਣਾ ਕੀਤਾ। ਸਾਨੂੰ ਤਾਂ ਕੋਈ ਘਰ ਦੇ ਵਿੱਚ ਇਕੱਲੇ ਵੀ ਬੈਠੇ ਹੋਈਏ, ਕੋਈ ਆ ਕਰਕੇ ਸਾਡਾ ਭੈਣ ਭਰਾ ਵੀ ਕੋਈ ਮਾੜੀ ਜਿਹੀ ਗੱਲ ਕਹਿ ਦੇਵੇ, ਸਾਡੇ ਸੱਤੀ ਕੱਪਣੀ ਅੱਗ ਲੱਗ ਜਾਂਦੀ ਹੈ, ਸਾਨੂੰ ਗੁੱਸਾ ਆ ਜਾਂਦਾ ਹੈ। ਪਰ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਉਹ ਨਿਮਰਤਾ ਦਾ ਜਿਹੜਾ ਫਰਮਾਨ ਦਿੱਤਾ, ਉੱਠੇ ਹਨ, ਆਪਣੇ ਕੱਪੜੇ ਕਹਿ ਲਈਏ ਝਾੜੇ ਹਨ, ਆਪਣੇ ਆਪ ਨੂੰ ਸੰਭਾਲਿਆ ਹੈ ਕਿਉਂਕਿ ਬਿਰਧ ਅਵਸਥਾ ਹੈ। ਆਪਣੇ ਆਪ ਨੂੰ ਸੰਭਾਲਣ ਤੋਂ ਬਾਅਦ ਭਾਈ ਦਾਤੂ ਜੀ ਦੇ ਕੋਲ ਗਏ ਹਨ, ਕਹਿੰਦੇ ਹਨ ਕਿ ਤੁਸੀਂ ਗੁਰੂ ਪੁੱਤਰ ਹੋ। ਸ਼ਾਸਤਰਾਂ ਦੇ ਵਿੱਚ ਲਿਖਿਆ ਹੈ ਕਿ ਜਦੋਂ ਜਿੰਨਾ ਗੁਰੂ ਦਾ ਸਤਿਕਾਰ ਬਣਦਾ ਉਨਾ ਹੀ ਗੁਰੂ ਦਾ ਪੁੱਤਰ ਦਾ ਸਤਿਕਾਰ ਹੈ। ਮੇਰੇ ਤੋਂ ਗਲਤੀ ਹੋ ਗਈ ਹੈ, ਮੈਂ ਧਿਆਨ ਨਹੀਂ ਦਿੱਤਾ। ਤੁਸੀਂ ਦਰਬਾਰ ਦੇ ਵਿੱਚ ਆਏ, ਮੇਰਾ ਸਤਿਕਾਰ ਤੁਹਾਡਾ ਕਰਦਾ ਬਣਦਾ ਸੀ, ਪਰ ਮੇਰੇ ਤੋਂ ਸਤਿਕਾਰ ਨਹੀਂ ਹੋਇਆ। ਤੁਸੀਂ ਮੈਨੂੰ ਵਧੀਆ ਸਜ਼ਾ ਦਿੱਤੀ ਹੈ, ਤੁਸੀਂ ਸਜ਼ਾ ਦੇ ਤੌਰ ਤੇ ਮੇਰੇ ਲੱਤ ਮਾਰੀ ਹੈ। ਪਰ ਹੇ ਮੇਰੇ ਗੁਰੂ ਦੇ ਪੁੱਤਰ, ਮੇਰਾ ਸਰੀਰ ਬੁੱਢੜਾ ਹੈ, ਮੇਰੀਆਂ ਹੱਡੀਆਂ ਹਨ ਜਿਹੜੀਆਂ ਉਹ ਸਖਤ ਹਨ। ਤੁਸੀਂ ਲੱਤ ਮਾਰੀ ਹੈ, ਤੁਹਾਡੇ ਪੈਰ ਦੇ ਉੱਤੇ ਕਿਤੇ ਚੋਟ ਤਾਂ ਨਹੀਂ ਲੱਗ ਗਈ ਹੈ?
ਐਡੀ ਨਿਮਰਤਾ ਭਰੇ ਬਚਨ ਸੰਗਤ ਨੇ ਸੁਣ ਕਰਕੇ ਸੰਗਤ ਦੇ ਕਹਿ ਲਈਏ ਅੱਥਰੂ ਨਿਕਲ ਗਏ ਹਨ। ਪਰ ਜਿਹਦੇ ਅੰਦਰ ਈਰਖਾ ਹੋਵੇ ਉਹ ਕਿੱਥੇ ਮੰਨਦਾ ਹੈ। ਭਾਈ ਦਾਤੂ ਜੀ ਕਹਿਣ ਲੱਗੇ, ਤੁਸੀਂ ਮੇਰੇ ਪਿਤਾ ਗੁਰੂ ਦੀ ਗੱਦੀ ਹੈ ਜਿਹੜੀ ਉਹ ਦੱਬ ਲਈ ਹੈ, ਇੱਥੋਂ ਚਲੇ ਜਾਓ, ਇਹ ਦਰਬਾਰ ਸਾਡਾ ਹੈ, ਇਹ ਗੁਰਗੱਦੀ ਸਾਡੀ ਹੈ, ਤੁਸੀਂ ਇੱਥੋਂ ਚਲੇ ਜਾਓ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਸਤ ਬਚਨ ਕਹਿੰਦੇ ਹੋਏ ਰਾਤ ਦੇ ਸਮੇਂ ਉੱਥੋਂ ਨਿਕਲ ਜਾਏ ਗਏ ਹਨ। ਆਪਣੇ ਪਿੰਡ ਜਿਹੜੇ ਬਾਸਰ ਕੀ ਗੱਲਾਂ ਗਿੱਲਾਂ ਹਨ, ਉਹਨਾਂ ਦੇ ਆਪਣੇ ਪਿੰਡ ਦੇ ਵਿੱਚ ਚਲੇ ਗਏ ਹਨ, ਕੋਠੇ ਦੇ ਅੰਦਰ ਜਾ ਕਰਕੇ ਬੈਠ ਗਏ ਹਨ। ਬਾਹਰੋਂ ਦਰਵਾਜ਼ਾ ਕਹਿ ਲਈਏ ਬੰਦ ਕਰਵਾ ਦਿੱਤਾ ਹੈ, ਅੰਦਰੋਂ ਦਰਵਾਜ਼ਾ ਬੰਦ ਕਰ ਦਿੱਤਾ ਹੈ। ਹੁਣ ਜਦੋਂ ਸਵੇਰ ਦਾ ਟਾਈਮ ਹੋਇਆ, ਗੁਰੂ ਅਮਰਦਾਸ ਜੀ ਮਹਾਰਾਜ ਰਾਤ ਦੇ ਸਮੇਂ ਹੀ ਨਿਕਲੇ ਹਨ ਆਪਣੇ ਪਿੰਡ ਬਾਸਰ ਕੇ ਗਿੱਲਾਂ ਨੂੰ। ਤਾਂ ਕਹਿੰਦੇ ਹਨ ਕਿ ਸੰਗਤ ਨੇ ਜਦੋਂ ਸਵੇਰ ਹੋਈ ਤਾਂ ਦੇਖਿਆ ਕਿ ਗੁਰੂ ਜੀ ਨਹੀਂ ਦਿਖਦੇ ਹਨ ਕਿਤੇ। ਹੁਣ ਜਦੋਂ ਗੁਰੂ ਜੀ ਨਹੀਂ ਦਿਖੇ ਤਾਂ ਬਾਬਾ ਬੁੱਢਾ ਜੀ ਦੇ ਕੋਲ ਉਹ ਗਏ ਹਨ। ਉਹਨਾਂ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਇਹ ਬਾਬਾ ਬੁੱਢਾ ਜੀ, ਉਹ ਤੁਹਾਨੂੰ ਗੁਰੂ ਦਾ ਵਰ ਹੈ, ਗੁਰੂ ਨਾਨਕ ਸਾਹਿਬ ਜੀ ਦਾ ਵਰ ਸੀ ਕਿ ਮੈਂ ਤੇਰੇ ਤੋਂ ਦੂਰ ਨਹੀਂ ਹੋਸਾਂ, ਭਾਵ ਤੂੰ ਮੈਨੂੰ ਹਮੇਸ਼ਾ ਲੱਭ ਲਏਗਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬਾਬਾ ਬੁੱਢਾ ਜੀ ਨੂੰ ਵਰ ਸੀ। ਉਹਨਾਂ ਨੇ ਸੰਗਤ ਨੇ ਅਰਦਾਸ ਕੀਤੀ ਕਿ ਮਹਾਰਾਜ, ਬੇਨਤੀ ਹੈ ਤੁਹਾਡੇ ਅੱਗੇ, ਤੁਹਾਨੂੰ ਗੁਰੂ ਦਾ ਵਰ ਹੈ, ਗੁਰੂ ਸਾਹਿਬ ਨੂੰ ਲੱਭਣਾ ਕਰੋ, ਗੁਰੂ ਸਾਹਿਬ ਨਹੀਂ ਨਜ਼ਰ ਆ ਰਹੇ। ਤਾਂ ਜਿਹੜਾ ਕਹਿੰਦੇ ਮੰਨੈ ਸਗਲ ਭਵਨ ਕੀ ਸੁਧ, ਗੁਰਬਾਣੀ ਦਾ ਫਰਮਾਨ ਆਪਾਂ ਸਰਵਣ ਕੀਤਾ ਨਾ, ਮੰਨੈ ਸਗਲ ਭਵਨ ਕੀ ਸੁਧ, ਕਹਿੰਦੇ ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਮਹਾਰਾਜ ਜੀ ਨੇ ਅੰਤਰ ਧਿਆਨ ਹੋ ਕਰਕੇ ਦੇਖਿਆ ਕਿ ਗੁਰੂ ਮਹਾਰਾਜ ਤਾਂ ਬਾਸਰ ਕੇ ਗਿੱਲਾਂ ਵਿੱਚ ਬੈਠੇ ਹਨ, ਪਰ ਕਹਿੰਦੇ ਆਪਣੇ ਆਪ ਨੂੰ ਪ੍ਰਗਟ ਨਹੀਂ ਉਹਨਾਂ ਨੇ ਕੀਤਾ, ਕਿਉਂਕਿ ਕਰਾਮਾਤ ਹੈ ਜਿਹੜਾ ਕਹਿਰ ਦਾ ਨਾਮ ਹੈ। ਗੁਰਸਿੱਖ ਇਹ ਗੁਰੂ ਦੇ ਬਚਨ ਨੂੰ ਮੰਨਦੇ ਹਨ, ਉਹ ਕਰਾਮਾਤ ਨਹੀਂ ਦਿਖਾਉਂਦੇ। ਬਾਬਾ ਬੁੱਢਾ ਜੀ ਨੇ ਸੰਗਤਾਂ ਨੂੰ ਕਹਿਣਾ ਕੀਤਾ ਕਿ ਗੁਰੂ ਮਹਾਰਾਜ ਜੀ ਤਾਂ ਐਡੀ ਕਿਰਪਾ ਹੈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ ਪਾਹਨ ਪਾਰ ਉਤਾਰੇ, ਉਹ ਤਾਂ ਪਸ਼ੂ ਪ੍ਰੇਤਾਂ ਨੂੰ ਵੀ ਤਾਰ ਦਿੰਦੇ ਹਨ। ਇਦਾਂ ਕਰੋ, ਇੱਕ ਤਰੀਕਾ ਮੈਂ ਤੁਹਾਨੂੰ ਦੱਸਦਾ ਹਾਂ, ਤੁਸੀਂ ਕਰੋ, ਗੁਰੂ ਸਾਹਿਬ ਦੀ ਘੋੜੀ ਹੈ ਨਾ ਜਿਹੜੀ, ਉਸ ਨੂੰ ਲੈ ਕਰਕੇ ਆਓ। ਉਹ ਘੋੜੀ ਹੈ ਜਿਹੜੀ ਆਪਾਂ ਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਅਰਦਾਸ ਕਰਕੇ ਜਿਹੜੀ ਘੋੜੀ ਨੂੰ ਛੱਡਾਂਗੇ, ਘੋੜੀ ਜਿੱਥੇ ਜਾਏਗੀ ਆਪਾਂ ਉਸਦੇ ਪਿੱਛੇ ਪਿੱਛੇ ਚੱਲਾਂਗੇ, ਜਿੱਥੇ ਜਾ ਕਰਕੇ ਘੋੜੀ ਰੁਕ ਜਾਏਗੀ ਆਪਾਂ ਗੁਰੂ ਜੀ ਉੱਥੇ ਮਿਲ ਜਾਣਗੇ ਸਾਨੂੰ। ਕਿਉਂਕਿ ਗੁਰੂ ਮਹਾਰਾਜ ਜੀ ਦੀ ਕਿਰਪਾ ਹੈ, ਮੰਨੈ ਸਗਲ ਭਵਨ ਕੀ ਸੁਧ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਮਹਾਰਾਜ ਜੀਆਂ ਨੇ ਦੇਖ ਲਿਆ ਸੀ ਕਿ ਬਾਸਰ ਕੇ ਗਿੱਲਾਂ ਵਿੱਚ ਗੁਰੂ ਹਨ, ਪਰ ਆਪਣੇ ਆਪ ਨੂੰ ਜਗ ਜ਼ਾਹਰ ਨਹੀਂ ਕੀਤਾ, ਕਰਾਮਾਤ ਨਹੀਂ ਦਿਖਾਈ। ਸੰਗਤ ਤੋਂ ਘੋੜੀ ਮੰਗਵਾਈ ਤੇ ਸੰਗਤ ਦੇ ਨਾਲ ਮਿਲ ਕਰ ਕੇ ਅਰਦਾਸ ਕੀਤੀ।
ਜਦੋਂ ਅਰਦਾਸ ਕੀਤੀ, ਅਰਦਾਸ ਕਰਕੇ ਘੋੜੀ ਨੂੰ ਛੱਡਿਆ ਗਿਆ। ਘੋੜੀ ਅੱਗੇ ਅੱਗੇ ਜਾ ਰਹੀ ਹੈ, ਸੰਗਤ ਪਿੱਛੇ ਪਿੱਛੇ ਜਾ ਰਹੀ ਹੈ। ਕਾਫੀ ਪੈਂਡਾ ਲੰਘਣ ਤੋਂ ਬਾਅਦ ਘੋੜੀ ਹੈ ਜਿਹੜੀ ਉੱਥੇ ਕੋਠੇ ਦੇ ਕੋਲ ਉਸ ਪਹੁੰਚੀ। ਘੋੜੀ ਨੇ ਉਸ ਕੋਠੇ ਦਾ ਜਿਹੜਾ ਪਰਕਰਮਾ ਕਰਕੇ ਖਲੋ ਗਈ ਹੈ। ਸੰਗਤ ਨੂੰ, ਬਾਬਾ ਬੁੱਢਾ ਜੀ ਨੂੰ ਨਿਸ਼ਚਾ ਹੋ ਗਿਆ ਕਿ ਗੁਰੂ ਸਾਹਿਬ ਇੱਥੇ ਹਨ। ਪਰ ਉੱਥੇ ਦੇਖਿਆ ਇੱਕ ਲਿਖ ਕਰਕੇ ਲਾਇਆ ਹੋਇਆ ਸੀ ਕਿ ਜੋ ਵੀ ਮੇਰਾ ਦਰਵਾਜ਼ਾ ਖੋਲੇਗਾ, ਸਾਹਮਣੇ ਆ ਕਰਕੇ ਉਹ ਨਰਕਾਂ ਨੂੰ ਜਾਏਗਾ, ਜਮਲੋਕ ਨੂੰ ਜਾਏਗਾ। ਕਿਉਂਕਿ ਜਿਹੜਾ ਮਹਾਂਪੁਰਸ਼ ਹੁੰਦਾ ਹੈ ਉਸਦੇ ਕੋਲ ਤਰੀਕੇ ਹੁੰਦੇ ਹਨ। ਮੇਰੀ ਬਾਂਦੀ ਭਗਤ ਛੁਡਾਵੇ, ਬਾਂਦੀ ਭਗਤ ਨਾ ਛੂਟੈ ਮੋਹੇ। ਗੁਰੂ ਦਾ ਹੁਕਮ ਹੈ, ਗੁਰੂ ਦਾ ਫਰਮਾਨ ਹੈ ਕਿ ਭਗਤਾਂ ਦੇ ਕੋਲ ਬੜੇ ਤਰੀਕੇ ਹੋਇਆ ਕਰਦੇ ਹਨ। ਜਿਸ ਤਰ੍ਹਾਂ ਕੋਈ ਦੁੱਖ ਤਕਲੀਫ ਸਾਨੂੰ ਹੋ ਜਾਵੇ, ਅਸੀਂ ਕਿਸੇ ਮਹਾਂਪੁਰਸ਼ ਦੇ ਕੋਲ ਜਾਂਦੇ ਹਾਂ, ਮਹਾਂਪੁਰਸ਼ ਸਾਨੂੰ ਕੋਈ ਰਾਹ ਪਾ ਦਿਆ ਕਰਦੇ ਹਨ। ਪਹੁੰਚੇ ਹੋਏ ਮਹਾਂਪੁਰਸ਼ ਬ੍ਰਹਮ ਗਿਆਨੀ ਹੁੰਦੇ ਹਨ ਜਿਹੜੇ, ਜਦੋਂ ਆਪਾਂ ਉਹਨਾਂ ਦੀ ਸ਼ਰਨ ਦੇ ਵਿੱਚ ਜਾਂਦੇ ਹਾਂ, ਸਾਨੂੰ ਕੋਈ ਦੁੱਖ ਤਕਲੀਫ, ਕੋਈ ਵਿਪਤਾ ਆਉਂਦੀ ਹੈ, ਆਪਾਂ ਕਿਸੇ ਮਹਾਂਪੁਰਸ਼ ਦੇ ਕੋਲ ਜਾਂਦੇ ਹਨ, ਉਹ ਜੱਗ ਜ਼ਾਹਰ ਨਹੀਂ ਕਰਦੇ, ਸਿੱਧਾ ਨਹੀਂ ਕਹਿੰਦੇ ਕਿ ਇਦਾਂ ਕਰ ਲਿਓ। ਉਹ ਕਹਿੰਦੇ ਹਨ ਕਿ ਭਾਈ ਇਸ ਤਰ੍ਹਾਂ ਕੰਮ ਕਰ ਲਿਓ, ਇਹ ਕੰਮ ਕਰਨ ਦੇ ਨਾਲ ਤੁਹਾਡਾ ਕੰਮ ਹੋ ਜਾਏਗਾ। ਕਿਰਪਾ ਤਾਂ ਉਹਨਾਂ ਨੇ ਕਰ ਦੇਣੀ ਹੁੰਦੀ ਹੈ, ਪਰ ਕਹਿ ਦਿੰਦੇ ਹਨ ਕੋਈ, ਕਈ ਵਾਰੀ ਕਹਿੰਦੇ ਨੇ ਕਿ ਭਾਈ ਸੁਖਮਨੀ ਸਾਹਿਬ ਦਾ ਪਾਠ ਕਰ ਲਿਓ, ਕੋਈ ਕਹਿੰਦਾ ਕੋਈ ਅਖੰਡ ਪਾਠ ਸਾਹਿਬ ਕਰਵਾ ਲਿਓ ਜਾਂ ਫਲਾਣੀ ਜਗ੍ਹਾ ਜਾ ਕੇ ਅਰਦਾਸ ਕਰਾ ਲਿਓ। ਮਹਾਂਪੁਰਸ਼ਾਂ ਨੇ ਜਿਹੜੀ ਸਿੱਧੇ ਰਾਹ ਪਾ ਦਿਆ ਕਰਦੇ ਹਨ। ਉਸੇ ਤਰ੍ਹਾਂ ਜਦੋਂ ਬਾਬਾ ਬੁੱਢਾ ਜੀ ਨੇ ਤੇ ਸੰਗਤ ਨੇ ਉਹ ਬਚਨ ਪੜ੍ਹੇ ਕਿ ਜਿਹੜਾ ਵੀ ਦਰਵਾਜ਼ਾ ਖੋਲ੍ਹ ਕਰਕੇ ਮੇਰੇ ਸਾਹਮਣੇ ਆਏਗਾ ਉਹ ਜਮਲੋਕ ਨੂੰ ਜਾਏਗਾ, ਤਾਂ ਬਾਬਾ ਬੁੱਢਾ ਜੀ ਨੇ ਸੰਗਤ ਦੇ ਨਾਲ ਸਲਾਹ ਕਰਕੇ ਕੋਠੇ ਦੇ ਪਿਛਲੇ ਸਾਈਡ ਜਾ ਕਰਕੇ ਇੱਕ ਕਹਿ ਲੈ ਪਾੜ ਲਾ ਲਿਆ, ਜਿਸ ਨੂੰ ਸੰਨ ਕਿਹਾ ਜਾਂਦਾ ਹੈ। ਪਾੜ ਲਾ ਕਰਕੇ ਬੰਦੇ ਦੇ ਲੰਘਣ ਜਿੰਨੀ ਜਗ੍ਹਾ ਹੈ ਜਿਹੜੀ ਉਹ ਬਣਾਈ ਤੇ ਜਾ ਕਰਕੇ ਬਾਬਾ ਬੁੱਢਾ ਜੀ ਸੰਨ ਦੇ ਵਿੱਚੋਂ ਲੰਘ ਕਰਕੇ ਗੁਰੂ ਦੇ ਅੱਗੇ ਜਾ ਕਰਕੇ ਨਮਸਕਾਰ ਕੀਤੀ, ਚਰਨ ਸਪਰਸ਼ ਕੀਤੇ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਜਦੋਂ ਅੱਖਾਂ ਖੋਲੀਆਂ ਤਾਂ ਬਾਬਾ ਬੁੱਢਾ ਜੀ ਨੂੰ ਸਾਹਮਣੇ ਦੇਖ ਕਰਕੇ ਉਹਨਾਂ ਨੇ ਕਹਿਣਾ ਕੀਤਾ ਕਿ ਬਾਬਾ ਬੁੱਢਾ ਜੀ, ਤੁਸੀਂ ਬਾਹਰ ਲਿਖਿਆ ਹੋਇਆ ਹੁਕਮ ਜਾਂ ਮੇਰਾ ਕਿਹਾ ਹੋਇਆ ਹੁਕਮ ਕਿਉਂ ਨਹੀਂ ਮੰਨਿਆ ਹੈ? ਮੇਰਾ ਹੁਕਮ ਲਿਖਿਆ ਹੋਇਆ ਹੈ ਕਿ ਜੋ ਵੀ ਦਰਵਾਜ਼ਾ ਖੋਲ੍ਹ ਕਰਕੇ ਅੰਦਰ ਆਏਗਾ ਉਹ ਜਮਲੋਕ ਨੂੰ ਜਾਏਗਾ। ਤਾਂ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ, ਮਹਾਰਾਜ ਤੁਹਾਡਾ ਜਿਹੜਾ ਦਰਵਾਜ਼ਾ ਉਸਦੀ ਤਾਂ ਇੱਕ ਵੀ ਇੱਟ ਨਹੀਂ ਮੈਂ ਹਿਲਾਈ, ਦੇਖ ਲਓ ਚਾਹੇ, ਮੈਂ ਤਾਂ ਪਿੱਛੋਂ ਦੀ ਸੰਨ ਲਾ ਕਰਕੇ ਆਇਆ ਹਾਂ। ਤਾਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਮੁਸਕਰਾਉਣ ਲੱਗੇ, ਕਹਿੰਦੇ ਧੰਨ ਹੈ ਸਿੱਖਾ ਤੇਰੀ ਕਮਾਈ, ਤੇਰੀ ਕਮਾਈ ਦੇ ਸਦਕਾ ਅੱਜ ਸੰਗਤ ਵੀ ਤਰ ਗਈ ਹੈ। ਮੈਂ ਜਿਹੜਾ ਹੁਕਮ ਕੀਤਾ ਸੀ ਕਿ ਜਿਹੜਾ ਦਰਵਾਜ਼ੇ ਤੋਂ ਚੱਲ ਕਰਕੇ ਅੰਦਰ ਮੇਰੇ ਦਰਸ਼ਨ ਕਰਨ ਆਏਗਾ ਜਮਲੋਕ ਨੂੰ ਜਾਏਗਾ, ਮੈਂ ਹੁਣ ਹੁਕਮ ਕਰਦਾ ਹਾਂ ਕਿ ਜਿਹੜਾ ਇਸ ਜਗ੍ਹਾ ਦੇ ਉੱਤੇ ਆਏਗਾ ਸੰਨ ਦੇ ਵਿੱਚੋਂ ਨਿਕਲ ਕਰਕੇ ਗੇਟ ਤੋਂ ਬਾਹਰ ਜਾਏਗਾ, ਉਹਦਾ ਜਿਹੜਾ ਜਨਮ ਮਰਨ ਹੈ ਜੂਨੀ ਕੱਟੀ ਜਾਏਗੀ।
ਅੱਜ ਵੀ ਸੰਗਤਾਂ ਹਨ ਉੱਥੇ, ਕਹਿੰਦੇ ਜਪਜੀ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ ਸੰਨ ਦੇ ਵਿੱਚੋਂ ਨਿਕਲਦੀਆਂ ਹਨ ਤੇ ਆਪਣਾ ਜਨਮ ਮਰਨ ਹੈ ਜਿਹੜਾ ਕੱਟ ਰਹੀਆਂ ਹਨ। ਗੁਰਦੁਆਰਾ ਸੰਨ ਸਾਹਿਬ ਹੈ ਜਿਹੜਾ ਉੱਥੇ ਅੱਜ ਵੀ ਸੁਸ਼ੋਭਿਤ ਹੈ। ਇਸ ਸਾਖੀ ਦਾ ਜਿਹੜਾ ਭਾਵ ਹੈ ਉਹ ਕੀ ਹੈ? ਮੰਨੈ ਸਗਲ ਭਵਨ ਕੀ ਸੁਧ। ਵਾਹਿਗੁਰੂ ਪ੍ਰਮਾਤਮਾ ਦੇ ਨਾਮ ਨੂੰ ਸੁਣ ਕਰਕੇ ਮੰਨਣ ਵਾਲੇ ਦੇ ਉੱਤੇ ਵਾਹਿਗੁਰੂ ਐਸੀ ਕਿਰਪਾ ਕਰਦਾ ਹੈ, ਸਗਲ ਭਵਨ ਕੀ ਸੁਧ, ਉਸ ਨੂੰ ਸਾਰੇ ਭਵਨਾਂ ਦੀ ਸੋਝੀ ਹੋ ਜਾਂਦੀ ਹੈ। ਜਿਸ ਤਰ੍ਹਾਂ ਬਾਬਾ ਬੁੱਢਾ ਜੀ ਤੇ ਉੱਤੇ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੇ ਉੱਤੇ ਐਡੀ ਕਮਾਈ ਸੀ ਉਹਨਾਂ ਦੀ, ਕਿਉਂਕਿ ਬਚਨ ਮੰਨਣ ਵਾਲੇ ਸਨ। ਉਹਨਾਂ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਉੱਥੇ ਬੈਠੇ ਹੀ ਦਿਖ ਗਏ ਕਿ ਉਹ ਬਾਸਰਕੇ ਗਿੱਲਾਂ ਦੇ ਵਿੱਚ ਬੈਠੇ ਹਨ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਆਪਾਂ ਕਿਉਂ ਨਹੀਂ ਪਹੁੰਚ ਸਕਦੇ? ਕਿਉਂਕਿ ਅਸੀਂ ਪ੍ਰਭੂ ਪਰਮਾਤਮਾ ਦੇ ਬਚਨ ਪਹਿਲਾਂ ਤਾਂ ਧਿਆਨ ਦੇ ਨਾਲ ਸੁਣਦੇ ਨਹੀਂ ਹਾਂ। ਗੁਰੂ ਸਾਡੇ ਤੇ ਕਿਰਪਾ ਕਰੇ, ਸਾਡੇ ਤੇ ਮਿਹਰ ਕਰੇ, ਸਾਨੂੰ ਸੁਣਨ ਦੀ ਜਾਚ ਆ ਜਾਵੇ। ਦੂਸਰਾ, ਗੁਰੂ ਸਾਡੇ ਉੱਤੇ ਦੂਸਰੀ ਮਿਹਰ ਇਹ ਕਰੇ, ਸੁਣਨ ਤੋਂ ਬਾਅਦ ਅਸੀਂ ਗੁਰੂ ਦੇ ਬਚਨਾਂ ਨੂੰ ਮੰਨਣਾ ਸ਼ੁਰੂ ਕਰੀਏ। ਜਦੋਂ ਅਸੀਂ ਬਚਨ ਮੰਨਾਂਗੇ ਤਾਂ ਗੁਰੂ ਮਹਾਰਾਜ ਜੀ ਕਹਿੰਦੇ ਨੇ, ਮੰਨੈ ਸਗਲ ਭਵਨ ਕੀ ਸੁਧ, ਭਾਈ ਤੈਨੂੰ ਆਪਣੀ ਸੋਝੀ ਹੋ ਜਾਏਗੀ। ਤੇਰੇ ਅੰਦਰ ਜਿਹੜੇ ਭਵਨ ਹਨ, ਤੇਰੇ ਅੰਦਰ ਜਿਹੜੀਆਂ ਬਿਰਤੀਆਂ ਹਨ, ਤੇਰੇ ਅੰਦਰ ਜਿਹੜੇ ਖਿਆਲ ਹਨ, ਉਹਨਾਂ ਦੀ ਵੀ ਤੈਨੂੰ ਸੋਝੀ ਹੋ ਜਾਏਗੀ। ਤੇਰੀ ਬੁੱਧ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਏਗਾ, ਤੇਰੀ ਸੁਰਤ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਏਗਾ, ਪਰਮਾਤਮਾ ਤੈਨੂੰ ਤੇਰੀ ਸੁਰਤ ਦੇ ਵਿੱਚ ਆ ਜਾਏਗਾ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਮੰਨੈ ਮੂੰਹ ਚੋਟਾਂ ਨਾ ਖਾਏ। ਚੋਟਾਂ ਦਾ ਭਾਵ ਸੱਟਾਂ ਹੁੰਦਾ ਹੈ, ਲਾਹਣਤਾਂ ਹੁੰਦਾ ਹੈ। ਮੂੰਹ ਤੋਂ ਭਾਵ ਹੈ ਮੰਮੇ ਨੂੰ ਔਂਕੜ ਹੈ, ਹਾਹੇ ਨੂੰ ਸਿਹਾਰੀ ਹੈ, ਮੂੰਹ ਦੇ ਉੱਤੇ। ਕਹਿੰਦੇ ਜਿਹੜਾ ਵਾਹਿਗੁਰੂ ਪਰਮਾਤਮਾ ਦਾ ਨਾਮ, ਪ੍ਰਭੂ ਪਰਮਾਤਮਾ ਦਾ ਹੁਕਮ ਮੰਨ ਲੈਂਦਾ ਹੈ, ਉਹਦੇ ਉੱਤੇ ਕੀ ਕਿਰਪਾ ਹੁੰਦੀ ਹੈ? ਉਸਦੇ ਮੂੰਹ ਦੇ ਉੱਤੇ ਚੋਟਾਂ ਨਹੀਂ ਲੱਗਦੀਆਂ। ਚੋਟਾਂ ਤੋਂ ਭਾਵ ਸੱਟਾਂ ਨਹੀਂ ਲੱਗਦੀਆਂ, ਲਾਹਣਤਾਂ ਨਹੀਂ ਮਿਲਦੀਆਂ। ਰੇ ਰੇ ਦਰਗਹਿ ਕਹੈ ਨਾ ਕਹੂ, ਆਓ ਬੈਠ ਆਦਰ ਸਭ ਦੇਉ। ਦਰਗਾਹ ਦੇ ਵਿੱਚ ਜਾਂ ਕਹਿ ਲਈਏ ਇਸ ਲੋਕ ਦੇ ਵਿੱਚ ਉਸ ਨੂੰ ਰੇ ਰੇ ਭਾਵ ਉਸ ਦੀ ਹਦਕ ਕਰਕੇ, ਉਸ ਦੀ ਬੇਇੱਜ਼ਤੀ ਕਰਕੇ ਨਹੀਂ ਬੁਲਾਉਂਦੇ। ਰੇ ਰੇ ਕਰਕੇ ਆਪਾਂ ਕਹਿੰਦੇ ਓਏ ਇੱਧਰ ਆ ਜਾ, ਪਰ ਇਸ ਤਰ੍ਹਾਂ ਦੇ ਬਚਨ ਨਹੀਂ ਕੋਈ ਬੋਲਦਾ। ਸਤਕਾਰ ਦੇ ਨਾਲ ਆਓ ਬੈਠ ਆਦਰ ਸਭ ਦੇਉ, ਕਹਿੰਦੇ ਉਹਨਾਂ ਨੂੰ ਕੋਲ ਬਿਠਾ ਕਰਕੇ ਸਤਕਾਰ ਦੇ ਨਾਲ ਬੁਲਾਉਂਦੇ ਹਨ ਜਿਹੜੇ ਬਚਨ ਮੰਨਦੇ ਹਨ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਵਾਹਿਗੁਰੂ ਪਰਮਾਤਮਾ ਜੀ, ਅਸੀਂ ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਗੁਰੂ ਨਾਨਕ ਸਾਹਿਬ ਜੀ ਅਰਦਾਸ ਕਰਦੇ ਹਨ ਕਿ ਹੇ ਵਾਹਿਗੁਰੂ ਪਰਮਾਤਮਾ ਜੀ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਕਿਰਪਾ ਕਰ ਮੇਰੇ ਉੱਤੇ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਮੇਰੇ ਅੰਦਰੋਂ ਜਿਹੜੇ ਪੰਜ ਵਿਕਾਰ ਹਨ, ਜਿਨ੍ਹਾਂ ਦੇ ਦੁਆਰਾ ਮੂੰਹ ਦੇ ਉੱਤੇ ਸੱਟਾਂ ਪੈਣੀਆਂ ਹਨ, ਜਿਨ੍ਹਾਂ ਦੇ ਦੁਆਰਾ ਮੈਨੂੰ ਲਾਹਣਤਾਂ ਪੈਣੀਆਂ ਨੇ ਸੰਸਾਰ ਦੇ ਉੱਤੇ ਵੀ ਤੇ ਸੰਸਾਰ ਤੋਂ ਜਾਣ ਤੋਂ ਬਾਅਦ ਵੀ, ਕਹਿੰਦੇ ਇਹਨਾਂ ਨੂੰ ਮੇਤੋਂ ਦੂਰ ਕਰ ਦੇ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ। ਕਿਉਂਕਿ ਜਦੋਂ ਆਪਾਂ ਸ਼ਰਨ ਦੇ ਵਿੱਚ ਆ ਜਾਵਾਂਗੇ, ਜਦੋਂ ਆਪਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕਰਕੇ ਅਰਦਾਸ ਕਰਾਂਗੇ, ਮਹਾਰਾਜ ਸਾਡੇ ਉੱਤੇ ਕਿਰਪਾ ਕਰੇਗਾ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਸਾਡੇ ਅੰਦਰੋਂ ਇਹ ਸਾਰੇ ਬਿਨਸ ਜਾਣਗੇ, ਸਾਤੋਂ ਦੂਰ ਹੋ ਜਾਣਗੇ। ਅੱਗੇ ਮਹਾਰਾਜ ਜੀ ਕਿਰਪਾ ਕਰਦੇ ਹਨ, ਮੰਨੈ ਜਮ ਕੈ ਸਾਥ ਨਾ ਜਾਏ। ਅਗਲੀ ਪੰਕਤੀ ਦੇ ਅੰਦਰ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ ਜਿਹੜਾ ਵਾਹਿਗੁਰੂ ਪਰਮਾਤਮਾ ਦੇ ਹੁਕਮ ਨੂੰ, ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਹੈ, ਉਹ ਕਿ ਜਮ ਕੈ ਸਾਥ ਨਾ ਜਾਏ। ਜਮ ਕੈ ਸਾਥ ਤੋਂ ਭਾਵ ਕਿ ਉਸਨੇ ਮਰਨਾ ਨਹੀਂ ਹੈ। ਨਹੀਂ, ਇੱਥੇ ਮਰਨ ਤੋਂ ਭਾਵ ਨਹੀਂ ਹੈ, ਕਿਉਂਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀ ਹੈ, ਜਾਣਾ ਸਭ ਨੇ ਹੈ। ਕਹਿੰਦੇ ਸਾਥ, ਸਾਥ ਤੋਂ ਭਾਵ ਕੀ ਹੈ? ਫੜ ਕਰਕੇ। ਦਰਗਾਹ ਦੇ ਵਿੱਚ ਜਦੋਂ ਜਾਂਦਾ ਹੈ ਬੰਦਾ, ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ। ਦੁਨੀਦਾਰ ਆਪਾਂ ਦੁਨੀਆ ਦੇ ਧੰਦਿਆਂ ਦੇ ਵਿੱਚ ਫਸਿਆ ਹੋਇਆ ਵੱਡਾ ਬੰਦਾ ਬਣਿਆ ਫਿਰਦਾ ਹੈ ਆਪਣੇ ਆਪ ਨੂੰ, ਵੱਡਾ ਹੋਆ ਦੁਨੀਦਾਰ। ਆਪਾਂ ਆਪਣੇ ਆਪ ਨੂੰ ਬੜੇ ਜਵਾਬਦਾਰ ਸਮਝਦੇ ਹਾਂ, ਦੁਨੀਆਦਾਰ ਸਮਝਦੇ ਹਾਂ, ਸਾਰੇ ਕੰਮਾਂ ਦੇ ਵਿੱਚ ਫਸੇ ਪਏ ਹਾਂ। ਗੁਰੂ ਮਹਾਰਾਜ ਜੀ ਕਹਿੰਦੇ ਨੇ ਗਲ ਸੰਗਲ ਘੱਤ ਚਲਾਇਆ, ਜੇ ਹੁਕਮ ਨਹੀਂ ਨਾ ਮੰਨਿਆ ਵਾਹਿਗੁਰੂ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ, ਤਾਂ ਕਹਿੰਦੇ ਗਲ ਸੰਗਲ ਘੱਤ ਚਲਾਇਆ। ਘੱਤ ਦਾ ਭਾਵ ਹੁੰਦਾ ਪਾ ਕਰਕੇ, ਗਲ ਦੇ ਵਿੱਚ ਸੰਗਲ ਪਾ ਕਰਕੇ ਜਮਦੂਤਾਂ ਨੇ ਫੜ ਕਰਕੇ ਅੱਗੇ ਲਾ ਕਰਕੇ ਲੈ ਕਰਕੇ ਜਾਣਾ ਹੈ। ਪਰ ਕਹਿੰਦੇ ਜਿਹੜਾ ਹੁਕਮ ਮੰਨ ਲੈਂਦਾ ਹੈ, ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਹੈ, ਉਹ ਕੀ ਹੁੰਦਾ? ਮੰਨੈ ਜਮ ਕੈ ਸਾਥ ਨਾ ਜਾਏ, ਜਮ ਉਸ ਨੂੰ ਫੜ ਕਰਕੇ ਨਹੀਂ ਲਿਜਾ ਸਕਦੇ। ਹੁਣ ਇਹਦੇ ਨਾਲ ਜਿਹੜੀ ਢੁਕਵੀਂ ਸਾਖੀ ਹੈ ਉਹ ਅਜਾਮਲ ਪਾਪੀ ਦੀ ਹੈ। ਅਜਾਮਲ ਇੱਕ ਬ੍ਰਾਹਮਣ ਪੁੱਤਰ ਹੋਇਆ ਹੈ। ਅਜਾਮਲ ਦਾ ਜਿਹੜਾ ਪਿਤਾ ਸੀ ਉਹ ਰਾਜ ਪੁਰੋਹਿਤ ਸੀ। ਹੁਣ ਰਾਜ ਜਿਹੜਾ ਰਾਜ ਪੁਰੋਹਿਤ ਹੋਏਗਾ ਉਸ ਦਾ ਬੇਟਾ ਵੀ ਅੱਗੇ ਜਾ ਕਰਕੇ ਰਾਜ ਪੁਰੋਹਿਤ ਹੀ ਬਣੇਗਾ। ਪਹਿਲਾਂ ਇਹ ਇੱਕ ਰੀਤ ਹੁੰਦੀ ਸੀ, ਜਿਹੜਾ ਰਾਜ ਪੁਰੋਹਿਤ ਹੁੰਦਾ ਸੀ ਉਹਦਾ ਬੱਚਾ ਵੀ ਪੜ੍ਹ ਕਰਕੇ ਅੱਗੇ ਰਾਜ ਪੁਰੋਹਿਤ ਬਣਦਾ ਸੀ। ਜਿਹੜੇ ਅਜਾਮਲ ਦੇ ਪਿਤਾ ਨੇ ਅਜਾਮਲ ਨੂੰ ਕਹਿੰਦੇ ਪੱਚੀ ਸਾਲ ਹੈ ਜਿਹੜਾ ਪੜ੍ਹਨ ਵਾਸਤੇ ਪਾਇਆ। ਅਜਾਮਲ ਨੇ ਪੱਚੀ ਸਾਲ ਲਗਾਏ ਵਿੱਦਿਆ ਪੜ੍ਹਨ ਵਾਸਤੇ। ਤੇ ਜਿਸ ਗੁਰੂ ਦੇ ਕੋਲ ਉਸ ਨੂੰ ਭੇਜਿਆ ਜਾਂਦਾ ਸੀ, ਗੁਰੂ ਦਾ ਹੁਕਮ ਸੀ ਕਿ ਭਾਈ ਤੂੰ ਸ਼ਹਿਰ ਦੇ ਵਿੱਚੋਂ ਦੀ ਹੋ ਕਰਕੇ ਨਹੀਂ ਆਉਣਾ ਹੈ, ਤੂੰ ਸ਼ਹਿਰ ਦੇ ਬਾਹਰੋਂ ਦੀ ਘੁੰਮ ਕਰਕੇ ਆਉਣਾ। ਦੋ ਢਾਈ ਕੋਹ ਦਾ ਜਿਹੜਾ ਪੈਂਡਾ ਪੈਂਦਾ ਸੀ, ਉਹ ਦੋ ਢਾਈ ਕੋਹ ਘੁੰਮ ਕਰਕੇ ਜਿਹੜਾ ਅਜਾਮਲ ਪੜ੍ਹਨ ਆਇਆ ਕਰਦਾ ਸੀ। ਬੜੀ ਵਿੱਦਿਆ ਪੜ੍ਹੀ, ਬੜਿਆ ਬੜਾ ਜਾਣਕਾਰ ਬਣ ਗਿਆ, ਪ੍ਰੋਹਤ ਬਣ ਗਿਆ। ਪ੍ਰੋਹਤ ਦੀ ਕਹਿ ਲਈਏ ਜਿੰਨੀ ਡਿਗਰੀ ਚਾਹੀਦੀ ਹੁੰਦੀ ਹੈ ਪੜ੍ਹਾਈ ਉਹ ਕਰ ਲਈ। ਹੁਣ ਜਦੋਂ ਪ੍ਰੋਹਤ ਕਹਿੰਦੇ ਅਜਾਮਲ ਬਣਿਆ ਹੈ, ਪੜ੍ਹਿਆ ਹੈ, ਪੜ੍ਹੀ ਜਾ ਰਿਹਾ ਹੈ, ਜਦੋਂ ਗੁਰੂ ਦੇ ਕੋਲ ਜਾਂਦਾ ਹੈ, ਇੱਕ ਟਾਈਮ ਐਸਾ ਹੁੰਦਾ ਕਿ ਉਸਦਾ ਪੜ੍ਹਨ ਦੇ ਵਿੱਚ ਮਨ ਨਹੀਂ ਲੱਗਦਾ ਹੈ। ਗੁਰੂ ਪੜ੍ਹਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਅਜਾਮਲ ਨਹੀਂ ਪੜ੍ਹਦਾ ਹੈ। ਨਾਲ ਦੇ ਬੰਦਿਆਂ ਨੇ ਦੱਸਿਆ ਕਿ ਮਹਾਰਾਜ ਇਸ ਦਾ ਪੜ੍ਹਾਈ ਦੇ ਵਿੱਚ ਮਨ ਇਸ ਕਰਕੇ ਨਹੀਂ ਲੱਗਦਾ, ਜਿਹੜਾ ਤੁਸੀਂ ਇਸ ਨੂੰ ਹੁਕਮ ਕੀਤਾ ਸੀ ਕਿ ਤੂੰ ਸ਼ਹਿਰ ਦੇ ਵਿੱਚੋਂ ਦੀ ਨਹੀਂ ਨਿਕਲ ਕਰਕੇ ਆਉਣਾ, ਅਜਾਮਲ ਹੁਣ ਸ਼ਹਿਰ ਦੇ ਵਿੱਚੋਂ ਦੀ ਆਉਂਦਾ ਹੈ।
ਉਸ ਦਾ ਮਨ ਇਸ ਕਰਕੇ ਨਹੀਂ ਲੱਗਦਾ ਕਿਉਂਕਿ ਸ਼ਹਿਰ ਦੇ ਜਿਹੜੇ ਉਸ ਗਲੀ ਦੇ ਵਿੱਚੋਂ ਲੰਘ ਕੇ ਆਉਂਦਾ ਸੀ, ਉੱਥੇ ਵੇਸ਼ਵਾਵਾਂ ਦੇ ਕੋਠੇ ਸਨ। ਹੁਣ ਜਦੋਂ ਬੰਦਾ ਰੋਜ਼ ਉਸ ਜਗ੍ਹਾ ਤੋਂ ਲੰਘਦਾ ਹੈ, ਪ੍ਰਭਾਵ ਤਾਂ ਪੈਣਾ ਹੀ ਹੈ। ਕਹਿੰਦੇ ਅਜਾਮਲ ਜਿਹੜਾ ਹੈ, ਉਸ ਦਾ ਇੱਕ ਵੇਸ਼ਵਾ ਦੇ ਉੱਤੇ ਉਹ ਮੋਹਿਤ ਹੋ ਜਾਂਦਾ ਹੈ। ਉਸ ਦਾ ਗੁਰੂ ਨੂੰ ਜੇ ਇਹ ਗੱਲ ਪਤਾ ਲੱਗਦੀ ਹੈ, ਗੁਰੂ ਉਸ ਨੂੰ ਇੱਕ ਸ਼ਰਾਪ ਕਹਿ ਲਈਏ, ਇੱਕ ਐਸਾ ਗੱਲ ਕਹਿ ਦਿੰਦਾ ਕਿ ਭਾਈ ਤੂੰ ਵਿੱਦਿਆ ਤਾਂ ਬਹੁਤ ਪੜ੍ਹ ਗਿਆ, ਪਰ ਇਹ ਤੇਰੇ ਕੰਮ ਨਹੀਂ ਆਏਗੀ। ਸਮਾਂ ਲੰਘਦਾ ਹੈ, ਜਿਹੜਾ ਉਸਦਾ ਪਿਤਾ ਹੈ ਰਾਜ ਪੁਰੋਹਿਤ ਸੀ, ਉਹ ਅਕਾਲ ਚਲਾਣਾ ਕਰ ਜਾਂਦਾ ਹੈ। ਅਜਾਮਲ ਨੂੰ ਕੀ ਕਰ ਕੀਤਾ ਜਾਂਦਾ ਹੈ, ਉਸ ਰਾਜ ਦੇ ਵਿੱਚ ਰਾਜ ਪੁਰੋਹਿਤ ਸਥਾਪਿਤ ਕੀਤਾ ਜਾਂਦਾ ਹੈ। ਅਜਾਮਲ ਬਹੁਤ ਵਧੀਆ ਕਥਾ ਕਰਿਆ ਕਰੇ। ਇੱਕ ਦਿਨ ਰਾਜੇ ਨੂੰ ਕਿਸੇ ਨੇ ਦੱਸ ਦਿੱਤਾ ਕਿ ਜਿਹੜਾ ਤੁਹਾਡਾ ਪੁਰੋਹਿਤ ਹੈ ਨਾ, ਉਹ ਵੇਸ਼ਵਾ ਦੇ ਕੋਠੇ ਦੇ ਉੱਤੇ ਜਾਂਦਾ ਹੈ। ਹੁਣ ਰਾਜ ਦੇ ਵਿੱਚ ਜਾਂ ਰਾਜ ਦਰਬਾਰ ਦੇ ਵਿੱਚ ਚੁਗਲੀ ਨਿੰਦਿਆ ਤਾਂ ਹੋਇਆ ਕਿ ਹੀ ਕਰਦੀ ਹੈ। ਰਾਜੇ ਨੇ ਪਹਿਲਾਂ ਇਹ ਗੱਲ ਸੁਣ ਕਰਕੇ ਯਕੀਨ ਨਹੀਂ ਕੀਤਾ, ਕਹਿੰਦਾ ਮੈਂ ਉਸ ਨੂੰ ਰੰਗੇ ਹੱਥੀਂ ਫੜਾਂਗਾ। ਇੱਕ ਦਿਨ ਕੀ ਕਰਦਾ ਹੈ ਰਾਜਾ, ਅਜਾਮਲ ਨੂੰ ਰੰਗੇ ਹੱਥੀਂ ਫੜ ਲੈਂਦਾ ਹੈ ਵੇਸ਼ਵਾ ਦੇ ਕੋਠੇ ਦੇ ਉੱਤੇ। ਫਿਰ ਕੀ ਹੁੰਦਾ ਹੈ, ਉਹ ਰਾਜਾ ਹੈ ਜਿਹੜਾ ਅਜਾਮਲ ਆਪਣੇ ਪੁਰੋਹਿਤ ਨੂੰ ਉਸ ਵੇਸ਼ਵਾ ਦੇ ਸਮੇਤ ਆਪਣੇ ਰਾਜ ਤੋਂ ਨਿਕਾਲਾ ਦੇ ਦਿੰਦਾ, ਜੰਗਲ ਦੇ ਵਿੱਚ ਭੇਜ ਦਿੰਦਾ ਹੈ। ਜਦੋਂ ਜੰਗਲ ਦੇ ਵਿੱਚ ਭੇਜਿਆ ਜਾਂਦਾ ਹੈ, ਹੁਣ ਜੰਗਲ ਦੇ ਵਿੱਚ ਜਦੋਂ ਭੇਜਿਆ ਜਾਵੇ, ਨਾ ਕੋਈ ਰਾਸ਼ਨ ਨਾ ਪਾਣੀ, ਉਹ ਜੰਗਲ ਦੇ ਵਿੱਚ ਰਹਿਣਾ ਸ਼ੁਰੂ ਕੀਤਾ ਉਹਨਾਂ ਨੇ। ਹੁਣ ਅਜਾਮਲ ਹੈ ਜਿਹੜਾ, ਜੋ ਉਸ ਨੂੰ ਸ਼ਿਕਾਰ ਮਿਲਦਾ ਹੈ, ਸੂਰ, ਖਰਗੋਸ਼, ਚਿੜੀਆਂ ਮਿਲੀਆਂ, ਚਿੜੀਆਂ ਮਾਰ ਕਰਕੇ ਖਾ ਲਈਆਂ, ਗੁਜ਼ਾਰਾ ਕਰਨਾ ਸ਼ੁਰੂ ਕੀਤਾ ਉਸਨੇ। ਹੌਲੀ ਹੌਲੀ ਸਮਾਂ ਲੰਘਿਆ, ਉਹਨਾਂ ਦੇ ਘਰੇ ਛੇ ਪੁੱਤਰ ਹੋਏ। ਉਹਨਾਂ ਨੇ ਉੱਥੇ ਛੱਪੜ ਜਿਹੜੀ ਛਪਰੀਆਂ ਵੀ ਦੋ ਬਣਾ ਲਈਆਂ, ਘਰ ਦੋ ਬਣਾ ਲਏ ਹਨ ਜੰਗਲ ਦੇ ਵਿੱਚ। ਉਸ ਦਾ ਨਿਤ ਦਾ ਕਰਮ ਇਹੀ ਹੈ, ਚਿੜੀ ਮਿਲੀ ਚਿੜੀ, ਕਬੂਤਰ ਮਿਲਿਆ ਕਬੂਤਰ, ਲਿਆ ਕਰਕੇ ਖਾਣਾ, ਤੇ ਰੋਜ਼ ਦਾ ਉਸ ਦਾ ਕਰਮ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਉਸ ਜੰਗਲ ਦੇ ਵਿੱਚੋਂ ਗੁਰੂ ਕਿਰਪਾ ਕਰਦਾ ਹੈ, ਦੋ ਜਿਹੜੇ ਸਾਧੂ ਹਨ ਉਹ ਲੰਘੇ ਜਾ ਰਹੇ ਸਨ। ਉਹਨਾਂ ਨੇ ਦੇਖਿਆ ਕਿ ਇਹ ਜੰਗਲ ਦੇ ਵਿੱਚ ਕਿਸ ਦੀਆਂ ਜੋ ਕੁਟੀਆਂ ਬਣੀਆਂ ਹੋਈਆਂ ਹਨ। ਉਹ ਕਹਿੰਦੇ ਹਨ ਕਿ ਕਿਉਂ ਨਾ ਇੱਥੇ ਜਾ ਕਰਕੇ ਵਿਸ਼ਰਾਮ ਕੀਤਾ ਜਾਵੇ, ਥੋੜ੍ਹਾ ਦੇਰ ਕੋਈ ਭੋਜਨ ਨੂੰ ਖਾਣ ਨੂੰ ਮਿਲ ਜਾਏਗਾ, ਆਪਾਂ ਚੱਲਦੇ ਹਾਂ। ਅਜਾ ਕਹਿੰਦੇ ਉਹ ਘਰਾਂ ਦੇ ਵੱਲ ਨੂੰ ਉਹ ਚਲੇ ਜਾਂਦੇ ਹਨ। ਉੱਥੇ ਜਾ ਕਰਕੇ ਕੀ ਦੇਖਦੇ ਹਨ ਕਿ ਇੱਕ ਜਿਹੜੀ ਹੈ ਬੀਬੀ ਹੈ, ਉਹ ਉਸਦੇ ਕੋਲ ਜਾਂਦੇ ਹਨ। ਉਹ ਜਿਹੜੀ ਵੇਸ਼ਵਾ ਹੈ ਉਹ ਸਾਧੂਆਂ ਨੂੰ ਨਮਸਕਾਰ ਕਰਦੀ ਹੈ। ਉਸਨੇ ਪਹਿਲੀ ਵਾਰੀ ਕਿਸੇ ਸਾਧੂ ਦੇ ਚਰਨ ਪਾਸੇ ਸਾਧੂ ਨਮਸਕਾਰ ਕੀਤੀ, ਬੈਠਣ ਵਾਸਤੇ ਕਿਹਾ, ਪਾਣੀ ਪਿਲਾਇਆ ਤੇ ਭੋਜਨ ਦਾ ਬੰਦੋਬਸਤ ਕਰਨ ਵਾਸਤੇ ਕਿਹਾ ਕਿ ਮਹਾਰਾਜ ਅਸੀਂ ਭੋਜਨ ਦਾ ਬੰਦੋਬਸਤ ਕਰਦੇ ਹਾਂ, ਤੁਸੀਂ ਥੱਕੇ ਹੋ। ਇੰਨੇ ਨੂੰ ਕਹਿੰਦੇ ਅਜਾਮਲ ਹੈ ਜਿਹੜਾ ਬਾਹਰੋਂ ਆਵਾਜ਼ ਦੇ ਦਿੰਦਾ ਹੈ ਆਪਣੀ ਪਤਨੀ ਨੂੰ ਜਿਹੜੀ ਵੇਸ਼ਵਾ ਸੀ। ਉਹ ਕਹਿੰਦੀ ਹੈ ਕਿ ਤੂੰ ਕੀ ਲੈ ਕਰਕੇ ਆਇਆ? ਕਹਿੰਦਾ ਚਿੜੀਆਂ ਮਾਰ ਕਰਕੇ ਲਿਆ। ਕਹਿੰਦੀ ਘਰੇ ਸਾਡੇ ਸਾਧੂ ਬੈਠੇ ਹਨ, ਅਸੀਂ ਤਾਂ ਪਹਿਲਾਂ ਪਾਪੀ ਹਨ, ਸਾਧੂਆਂ ਨੇ ਦੇਖ ਲਿਆ ਤਾਂ ਸਾਨੂੰ ਹੋਰ ਪਾਪ ਲੱਗ ਜਾਣਾ ਹੈ। ਘਰ ਦੇ ਵਿੱਚ ਜਿਹੜੇ ਮਾੜੇ ਮੋਟੇ ਬਚੇ ਹੋਏ ਚੌਲ ਹਨ ਨਾ, ਉਹੀ ਉਹਨਾਂ ਨੂੰ ਬਣਾ ਕਰਕੇ ਖਿਲਾ ਦਿੰਦਾ, ਤੂੰ ਇਹ ਸ਼ਿਕਾਰ ਨੂੰ ਸੁੱਟ ਦੇ ਪਰੇ।
ਗੁਰੂ ਜਦੋਂ ਕਹਿੰਦੇ ਹੁੰਦੇ ਆ ਕਿਸੇ ਦਾ ਭਲਾ ਕਰਨਾ ਤਾਂ ਉਸਦੀ ਨੀਅਤ ਵੀ ਸਿੱਧੀ ਕਰ ਦਿੰਦਾ ਹੈ। ਸਾਧੂਆਂ ਦੇ ਕੋਲ ਗਏ, ਸਾਧੂਆਂ ਨੂੰ ਭੋਜਨ ਪਾਣੀ ਛਕਾਇਆ ਤੇ ਜਦੋਂ ਭੋਜਨ ਪਾਣੀ ਛਕਾਉਣ ਤੋਂ ਬਾਅਦ ਸਾਧੂਆਂ ਨੇ ਪੁੱਛਿਆ, ਤੁਸੀਂ ਕੌਣ ਹੋ? ਤਾਂ ਜਿਹੜਾ ਅਜਾਮਲ ਹੈ, ਅਜਾਮਲ ਨੇ ਰੋਂਦੇ ਹੋਏ, ਅੱਥਰੂ ਸੁੱਟਦੇ ਹੋਏ ਆਪਣੀ ਜਿਹੜੀ ਸਾਰੀ ਵਾਰਤਾ ਸੁਣਾਈ ਕਿ ਮੈਂ ਇਸ ਤਰ੍ਹਾਂ ਪੁਰੋਹਿਤ ਦਾ ਬੇਟਾ ਸੀ, ਬੇਸਵਾ ਦੇ ਕੋਠੇ ਦੇ ਉੱਤੇ ਜਾਣਾ ਸ਼ੁਰੂ ਕਰ ਦਿੱਤਾ, ਮੈਨੂੰ ਇਹ ਸਜ਼ਾ ਮਿਲੀ, ਹੁਣ ਮੈਂ ਇੱਥੇ ਰਹਿ ਰਿਹਾ, ਮੇਰੇ ਘਰੇ ਛੇ ਪੁੱਤਰ ਹੋ ਗਏ ਹਨ। ਸਾਡਾ ਭਲਾ ਕਰੋ ਸਾਧੂ ਜਨੋ, ਸਾਡੇ ਉੱਤੇ ਕਿਰਪਾ ਕਰੋ, ਸਾਡੀ ਜਿਹੜੀ ਬੇਨਤੀ ਪ੍ਰਵਾਨ ਕਰੋ। ਸਾਧੂਆਂ ਨੇ ਦੇਖਿਆ ਕਿ ਇਹਨਾਂ ਦੀ ਬਿਰਤੀ ਪਾਪੀ ਬਿਰਤੀ ਹੈ, ਕਾਮੀ ਬੰਦੇ ਹਨ ਦੋਨੇ, ਇਹਨਾਂ ਤੋਂ ਨਾਮ ਨਹੀਂ ਜਪਿਆ ਜਾਣਾ। ਜੇ ਇਹਨਾਂ ਨੂੰ ਨਾਮ ਜਪਣ ਵਾਸਤੇ ਕਿਹਾ ਨਾ, ਤਾਂ ਇਹਨਾਂ ਤੋਂ ਨਾਮ ਨਹੀਂ ਜਪਿਆ ਜਾਣਾ। ਨਾਮ ਜਪਣਾ ਬੜਾ ਔਖਾ ਇਹਨਾਂ ਵਾਸਤੇ, ਕਿਉਂਕਿ ਇਹਨਾਂ ਦੀ ਸੁਰਤੀ ਬਿਰਤੀ ਦੇ ਵਿੱਚ ਪਾਪ ਵੀ ਹੈ ਤੇ ਕਾਮ ਵੀ ਹੈ। ਇਸ ਕਰਕੇ ਉਹਨਾਂ ਨੇ ਜੁਗਤੀ ਦੱਸੀ ਕਿ ਤੁਹਾਡਾ ਜਿਹੜਾ ਹੋਣ ਵਾਲਾ ਪੁੱਤਰ ਹੈ, ਜੋ ਗਰਭ ਦੇ ਵਿੱਚ ਹੈ, ਸੱਤਵਾਂ ਬੱਚਾ ਹੈ ਨਾ, ਉਸ ਦਾ ਨਾਮ ਤੁਸੀਂ ਨਾਰਾਇਣ ਰੱਖ ਲੈਣਾ, ਇਹ ਤੁਹਾਡਾ ਉਧਾਰ ਕਰੇਗਾ। ਇਸ ਤਰ੍ਹਾਂ ਹੀ ਹੋਇਆ, ਅਜਾਮਲ ਦੇ ਘਰ ਹੈ ਜਿਹੜਾ ਸੱਤਵਾਂ ਜਿਹੜਾ ਪੁੱਤਰ ਹੋਇਆ ਹੈ, ਉਹਨਾਂ ਨੇ ਉਸ ਦਾ ਨਾਮ ਨਾਰਾਇਣ ਰੱਖ ਲਿਆ ਹੈ। ਹੁਣ ਉਹਨਾਂ ਨੂੰ ਪਤਾ ਸੀ ਕਿ ਇਸ ਦਾ ਇਸ ਦਾ ਇਸ ਨੇ ਸਾਡਾ ਉਧਾਰ ਕਰਨਾ ਹੈ, ਉਸ ਨੂੰ ਬੜਾ ਪਿਆਰ ਕਰਿਆ ਕਰਨ, ਨਾਰਾਇਣ ਨਾਰਾਇਣ ਬੁਲਾਇਆ ਕਰਨ। ਅਜਾਮਲ ਦਾ ਕਹਿੰਦੇ ਜਿਹੜਾ ਅੰਤ ਸਮਾਂ ਜਦੋਂ ਆਇਆ, ਜਦੋਂ ਅੰਤ ਸਮਾਂ ਆਉਂਦਾ ਨਾ, ਬੰਦੇ ਨੂੰ ਜਮਦੂਤ ਨਜ਼ਰ ਆਉਂਦੇ ਹਨ। ਫਿਰ ਆਪਾਂ ਦੇਖਿਆ ਨਾ, ਹੱਥ ਮਰੋੜੈ ਤਨ ਕਪੈ ਸਿਆਹੋ ਹੋਆ ਸੇਤ, ਪੜ੍ਹਦੇ ਹਾਂ ਬਾਰਾਂ ਮਾਹ ਦੇ ਵਿੱਚ ਕਿ ਬੰਦਾ ਹੱਥ ਮਰੋੜਦਾ ਹੈ, ਇੱਕ ਰੰਗ ਉਸਦੇ ਉੱਤੇ ਆਉਂਦਾ ਹੈ, ਇੱਕ ਜਾਂਦਾ, ਸਿਆਹੋ ਹੋਆ ਸੇਤ, ਕਾਲੇ ਤੋਂ ਚਿੱਟਾ, ਚਿੱਟੇ ਤੋਂ ਕਾਲਾ, ਐਦਾਂ ਰੰਗ ਬਦਲਦਾ ਬੰਦਾ। ਉਸੇ ਤਰ੍ਹਾਂ ਅਜਾਮਲ ਦੇ ਵੀ ਕਹਿੰਦੇ ਹੱਥ ਪੈਰ ਕੰਬਣ ਲੱਗ ਗਏ ਜਮਦੂਤ ਸਾਹਮਣੇ ਆਉਂਦੇ ਦੇਖ ਕਰਕੇ। ਇੰਨੇ ਨੂੰ ਕੀ ਹੋਇਆ, ਅਜਾਮਲ ਦੇ ਕਹਿੰਦੇ ਅਜਾਮਲ ਕੋ ਅੰਤਕਾਲ ਮੈਂ ਨਾਰਾਇਣ ਸੁਧ ਆਈ। ਜਿਹੜਾ ਸਾਧੂਆਂ ਨੇ ਕਿਹਾ ਸੀ ਕਿ ਤੈਨੂੰ ਅਜਾਮਲ ਤੇਰੇ ਬੱਚੇ ਨਾਰਾਇਣ ਨੇ ਛਡਾਉਣਾ ਹੈ, ਤੇਰਾ ਉਧਾਰ ਕਰਨਾ ਹੈ, ਉਸਦੇ ਯਾਦ ਆ ਜਾਂਦਾ ਹੈ। ਉਹ ਪੁਕਾਰਦਾ ਹੈ ਕਿ ਨਾਰਾਇਣ ਬੱਚੇ ਮੈਨੂੰ ਬਚਾ ਲੈ, ਮੈਨੂੰ ਜਮਦੂਤ ਲੈਣ ਆ ਗਏ। ਉਹ ਨਾਰਾਇਣ ਮੈਨੂੰ ਬਚਾ ਲੈ, ਮੈਨੂੰ ਜਮਦੂਤ ਲੈਣ ਆ ਗਏ। ਤਿੰਨ ਚਾਰ ਵਾਰੀ ਕਹਿੰਦਾ ਹੈ, ਬੱਚਾ ਨਹੀਂ ਸੁਣਦਾ। ਫਿਰ ਜਦੋਂ ਜਮਦੂਤ ਹੋਰ ਨੇੜੇ ਆ ਜਾਂਦੇ ਨੇ, ਫਿਰ ਉਹ ਬੱਚਾ ਕਹਿਣਾ ਛੱਡਦਾ, ਨਾਰਾਇਣ ਬਚਾ ਲੈ, ਨਾਰਾਇਣ ਬਚਾ ਲੈ, ਨਾਰਾਇਣ ਬਚਾ ਲੈ, ਬੜੀ ਤੇਜ਼ ਤੇਜ਼ ਕਹਿਣਾ ਲੱਗਦਾ ਹੈ। ਕਹਿੰਦੇ ਫਿਰ ਕੀ ਹੁੰਦਾ ਹੈ, ਪ੍ਰਮਾਤਮਾ ਦਾ ਤਾਂ ਬਿਰਦ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਪ੍ਰਮਾਤਮਾ ਦਾ ਤਾਂ ਬਿਰਦ ਹੈ, ਉਹਦਾ ਤਾਂ ਸੁਭਾਅ ਹੈ, ਜੋ ਉਸਦੀ ਸ਼ਰਨ ਦੇ ਵਿੱਚ ਆ ਗਿਆ, ਜਿੱਡਾ ਮਰਜ਼ੀ ਪਾਪੀ ਹੋਵੇ ਉਸ ਨੂੰ ਬਖਸ਼ ਦਿੰਦਾ ਹੈ, ਬਚਾ ਲੈਂਦਾ ਹੈ। ਕਹਿੰਦੇ ਅਜਾਮਲ ਨੇ ਜਦੋਂ ਨਾਰਾਇਣ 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 ਕਰਨਾ ਸ਼ੁਰੂ ਕੀਤਾ, ਪਰਮਾਤਮਾ ਕਹਿੰਦੇ ਪ੍ਰਗਟ ਹੋ ਜਾਂਦਾ ਹੈ। ਪਰਮਾਤਮਾ ਦੇ ਜਿਹੜੇ ਦੂਤ ਹਨ, ਜਮਦੂਤਾਂ ਨੂੰ ਪਰੇ ਕਰ ਕਰਕੇ ਰਾਮ ਦੇ ਗਣਾਂ ਨੂੰ ਭੇਜ ਦਿੰਦਾ ਹੈ। ਰਾਮ ਦੇ ਗਣ ਜਮਦੂਤਾਂ ਨੂੰ ਕਹਿੰਦੇ ਨੇ ਕਿ ਤੁਸੀਂ ਪਰੇ ਹੋ ਜਾਓ, ਇਹ ਹੁਣ ਪਰਮਾਤਮਾ ਦਾ ਹੋ ਗਿਆ, ਤੁਹਾਡਾ ਹੁਣ ਇਹ ਜਿਹੜੀ ਹੈ ਨਹੀਂ ਰਿਹਾ ਹੈ ਜੀਵ, ਇਹ ਪਰਮਾਤਮਾ ਦਾ ਹੋ ਗਿਆ ਹੈ।
ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹਿ ਨਿਸਤਾਰਾ। ਨਾਨਕ ਕਹੈ ਚੇਤ ਚਿੰਤਾ ਮਨ, ਤਉ ਵੀ ਉਤਰੈ ਪਾਰਾ। ਹੇ ਪ੍ਰਾਣੀ, ਜਿਹੜੇ ਅਜਾਮਲ ਦੇ ਇੱਕ ਵਾਰ ਨਰਾਇਣ ਕਹਿਣ ਦੇ ਉੱਤੇ ਅੰਤਕਾਲ ਦੇ ਵਿੱਚ ਜਿਸ ਨੂੰ ਪਾਪੀ ਜਾਣਦੇ ਸਨ ਲੋਕ, ਉਹਨੇ ਅੰਤਕਾਲ ਦੇ ਵਿੱਚ ਨਰਾਇਣ ਜਿਹੜੀ ਸੁੱਧ ਆ ਗਈ, ਉਸ ਨੂੰ ਨਰਾਇਣ ਨੇ ਉਸ ਨੂੰ ਛਡਾ ਲਿਆ। ਚਿੰਤਾਵਾਂ ਤੋਂ ਮੁਕਤ ਕਰਨ ਵਾਲੇ ਉਸ ਵਾਹਿਗੁਰੂ ਪਰਮਾਤਮਾ ਦਾ ਚਿੰਤਨ ਕਰ, ਤਉ ਵੀ ਉਤਰੈ ਪਾਰਾ, ਤੂੰ ਵੀ ਪਾਰ ਹੋ ਜਾਏਗਾ। ਜੇ ਤੈਨੂੰ ਵੀ ਕੋਈ ਚਿੰਤਾ ਹੈ, ਤੈਨੂੰ ਵੀ ਕੋਈ ਦੁੱਖ ਝੋਰਾ ਹੈ, ਤੂੰ ਵੀ ਹੁਕਮ ਦੇ ਅੰਦਰ ਆ ਜਾ, ਕਿਉਂਕਿ ਹੁਕਮ ਮੰਨਿਆ ਹੋਵੇ ਪ੍ਰਵਾਨ। ਆਪਾਂ ਵੀ ਬੇਨਤੀ ਕਰੀਏ ਗੁਰੂ ਦੇ ਅੱਗੇ ਕਿ ਮਹਾਰਾਜ, ਅਸੀਂ ਤੇਰੇ ਹੁਕਮ ਦੇ ਵਿੱਚ ਆ ਜਾਈਏ, ਅਸੀਂ ਤੇਰੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਈਏ। ਐਸਾ ਨਾਮ ਨਿਰੰਜਨ ਹੋਏ। ਉਹ ਵਾਹਿਗੁਰੂ ਪਰਮਾਤਮਾ ਜਦੋਂ ਉਸ ਮਾਇਆ ਦੀ ਕਾਲਖ ਤੋਂ ਦੂਰ ਹੈ ਤਾਂ ਵਾਹਿਗੁਰੂ ਪਰਮਾਤਮਾ ਦਾ ਨਾਮ ਵੀ ਉਸ ਕਾਲਖ ਤੋਂ ਦੂਰ ਹੈ। ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਵੀ ਸਾਨੂੰ ਕਾਲਖ ਤੋਂ ਦੂਰ ਕਰ ਸਕਦਾ ਹੈ, ਮਾਇਆ ਤੋਂ ਬਚਾ ਸਕਦਾ ਹੈ, ਮਾਇਆ ਦੇ ਪ੍ਰਭਾਵ ਤੋਂ ਬਚਾ ਸਕਦਾ ਹੈ। ਇਸ ਕਰਕੇ ਸਾਨੂੰ ਮੰਨਣਾ ਪਏਗਾ। ਕਹਿੰਦੇ ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਭਾਈ, ਜੇ ਤੁਸੀਂ ਮਨ ਦੇ ਵਿੱਚ ਸ਼ਰਧਾ ਧਾਰ ਕਰਕੇ ਉਸ ਵਾਹਿਗੁਰੂ ਪਰਮਾਤਮਾ ਨੂੰ ਜਾਣਨਾ ਚਾਹੁੰਦੇ ਹੋ ਤਾਂ ਮਨ ਕੋਏ, ਭਾਈ ਮਨ ਦੇ ਵਿੱਚ ਸ਼ਰਧਾ ਭਾਵਨਾ ਧਾਰੋ, ਉਸ ਵਾਹਿਗੁਰੂ ਪਰਮਾਤਮਾ ਦੇ ਹੁਕਮ ਨੂੰ ਮੰਨਣਾ ਕਰੋ, ਉਹ ਵਾਹਿਗੁਰੂ ਪਰਮਾਤਮਾ ਤੁਹਾਨੂੰ ਮਿਲ ਜਾਏਗਾ, ਤੁਹਾਡੇ ਕਹਿ ਲਈਏ ਅੰਗ ਸੰਗ ਹੋ ਜਾਏਗਾ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਕਰਨਾ, ਸੰਗਤ ਬਖਸ਼ਣ ਯੋਗ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।